ਇਹ ਮੈਂ ਆਪਣੇ ਕਮਿਊਨਿਟੀ ਦੇ ਵੱਲੋਂ ਪੇਸ਼ ਹੋਇਆ ਜੀ। ਉਹਦੇ ਵਿੱਚ ਇਹ ਬੰਦੇ ਦਾ ਪਤਾ ਲੱਗਾ ਵੀ ਇੱਕ ਬੰਦੇ ਨੇ ਜੋ ਕੁਛ ਸਮਾਨ ਲਿਆਂਦਾ ਕਿੱਥੋਂ, ਹਾਲੇ ਦੀ ਜਿਹੜੀ ਤਹਿਕੀਕਾਤ ਕਰਨ ਵਾਲੀ ਬਾਕੀ ਹੈ। ਔਰ ਪਤਾ ਲੱਗਾ ਵੀ ਇਹ ਬੰਦੇ ਜਿਹੜੇ ਸੰਬੰਧ ਹੈਗੇ ਦੁਬਈ ਤੋਂ ਹੈਗੇ ਆ, ਦੁਬਈ ਤੋਂ ਆਇਆ ਔਰ ਉੱਥੋਂ ਦਾ ਬ੍ਰੇਨ ਵਾਸ਼ ਕਰਕੇ ਪੁਲਿਸ ਨੂੰ ਅੱਜ ਇਹ ਗੱਲਬਾਤ ਕੀਤੀ ਗਈ ਹੈ ਵੀ ਅਸੀਂ ਜਿਹੜਾ ਇਹਦੇ ਵਿੱਚ ਕੋਲੋਂ ਇਹਨੇ ਕਿਹਾ ਵੀ ਮੇਰੇ ਕੋਲ ਇੱਕ ਹੋਰ ਝੰਡਾ ਹੈਗਾ, ਉਹ ਇੱਕ ਉਹ ਬਰਾਮਦ ਕਰਨਾ, ਜਿਹੜਾ ਕਹਿੰਦਾ ਕਿ ਮੈਂ ਸਾੜਨਾ ਵਾ। ਇੱਕ ਉਹ ਬਰਾਮਦ ਕਰਨਾ, ਦੂਸਰਾ ਇਹਦੇ ਜਿਹੜੇ ਲਿੰਕ ਕਿੱਥੋਂ ਕਿੱਥੇ ਤੱਕ ਫੈਲੇ ਹੋਏ ਉਹ ਪਤਾ ਕਰਨਾ। ਇਹ ਨਹੀਂ ਇਹਨੇ ਦੱਸਿਆ ਝੰਡਾ ਕਿੱਥੋਂ ਲੈ ਕੇ ਆਇਆ, ਇੱਕ ਨੇ ਇਹ ਦੱਸਿਆ ਕਿ ਮੈਂ ਹਾਲੇ ਇੱਕ ਝੰਡਾ ਜਿਹੜਾ ਹੋਰ ਹਾਲੇ ਛੁਪਾਇਆ ਕੇ ਰੱਖਿਆ ਹੈ, ਮੈਂ ਉਹ ਬਰਾਮਦ ਕਰਾਵਾਂਗਾ। ਉਹ ਕਹਿੰਦਾ ਜੀ ਮੈਂ ਬਠਿੰਡੇ ਸਾੜਨਾ ਜਾ।
ਅੱਛਾ ਸਰ, ਇਹਨੇ ਕੋਈ ਦੱਸਿਆ ਕਿ ਇਹਦੇ ਪਿੱਛੇ ਗਾਈਡਲਾਈਨ ਕੌਣ ਹੈ?
ਨਹੀਂ, ਹਾਲੇ ਨਹੀਂ ਉਹ ਦੱਸ ਰਿਹਾ।
ਅੱਛਾ। ਹਾਲੇ ਰਿਮਾਂਡ 5 ਦਿਨ ਦਾ ਮਿਲਿਆ?
ਇਹਦਾ ਜਿਹੜਾ ਟੈਲੀਫੋਨ ਸੀ ਨਾ ਵੀ ਹਾਲੇ ਸਿਰਫ ਉਹਦੀ ਡਿਟੇਲ ਕਢਵਾਈ ਹੈ, ਹੁਣ ਉਹਦੇ ਲਿੰਕ ਪਤਾ ਕਰਾਂਗੇ ਕਿੱਥੇ ਕਿੱਥੇ ਫੈਲੇ ਹੋਏ। ਇਹ ਕਿਹਾ ਵੀ ਜਿੱਥੋਂ ਤੱਕ ਇਹ ਬੱਸ ਅੱਡੇ ਤੋਂ ਜਦੋਂ ਸਿੱਧਾ ਆਇਆ, ਬੱਸ ਅੱਡੇ ਤੱਕ ਉਹਨਾਂ ਦੇ ਕੈਮਰੇ ਚੈੱਕ ਕਰੋ ਤਾਂ ਕਿ ਪਤਾ ਚੱਲੇ ਵੀ ਇਹਨਾਂ ਨੇ ਜਿਹੜੀਆਂ ਚੀਜ਼ਾਂ ਕਿੱਥੋਂ ਕਿੱਥੋਂ ਲਿੱਤੀਆਂ। ਫਿਲਹਾਲ ਤਾਂ ਹਾਲੇ ਇਕੱਲਾ ਸੀ, ਉਹਦਾ ਸਾਹਮਣੇ ਨਜ਼ਰ ਆਇਆ, ਬਾਕੀ ਹੋਰ ਕਿਸੇ ਦਾ ਹਾਲੇ ਕੁਛ ਨਜ਼ਰ ਨਹੀਂ ਆ ਰਿਹਾ। ਲੇਕਿਨ ਉਹ
ਕਾਰਨ ਪਤਾ ਲੱਗਿਆ? ਕਾਰਨ ਸਭ ਪੁੱਛ ਰਹੇ ਨੇ, ਕਾਰਨ ਕੀ ਰਿਹਾ ਹੋਏਗਾ ਇਹਦਾ?
ਕਾਰਨ ਦੇਖੋ ਜੀ, ਤੁਹਾਨੂੰ ਦੱਸ ਰਿਹਾ ਵੀ ਇਹ ਦੁਬਈ ਤੋਂ ਆਇਆ ਤਾਂ ਬ੍ਰੇਨ ਵਾਸ਼ ਕਰਕੇ ਭੇਜਿਆ ਗਿਆ ਵੀ ਸਿਰਫ।
ਬੰਦੇ ਨੇ ਕੀਤਾ, ਕੋਈ ਉਹਦਾ ਪਤਾ ਲੱਗਾ?
ਇਹ ਚੀਜ਼ ਦਾ ਹਾਲੇ ਕੋਈ ਨਹੀਂ ਪਤਾ ਚੱਲਿਆ।
ਆਪਣਾ ਨਾਮ ਦੱਸ ਦਿਓ ਸਰ।
ਮੇਰਾ ਨਾਮ ਜੀ ਅਨਿਲ ਕੁਮਾਰ ਚੀਮਾ ਐਡਵੋਕੇਟ।
ਓਕੇ ਜੀ।
ਅੱਜ ਇਹਨੂੰ ਆਕਾਸ਼ ਸਿੰਘ ਨੂੰ ਦੁਬਾਰਾ ਕੋਰਟ ਪੇਸ਼ ਕੀਤਾ ਗਿਆ ਸੀ ਤੇ ਮਾਨਯੋਗ ਜੱਜ ਸਾਹਿਬ ਨੇ ਇਹਦਾ 5 ਦਿਨ ਦਾ ਹੋਰ ਪੁਲਿਸ ਰਿਮਾਂਡ ਸਾਨੂੰ ਦਿੱਤਾ।
ਯਾਰ, ਮੂੰਹ ਤੋਂ ਪਰਾਂ
ਸਾਰੇ ਮੋਬਾਈਲ ਦੀ ਫੋਰੈਂਸਿਕ ਕੀਤੀ ਜਾ ਰਹੀ ਹੈ ਜੀ, ਸੀਡੀਆਰ ਲਈ ਜਾ ਰਹੀ ਹੈ। ਫੋਰੈਂਸਿਕ ਜਾਂਚ ਕਰਨ ਤੋਂ ਬਾਅਦ ਸਾਰਾ
ਜੀ ਦੇ ਪਰਿਵਾਰ ਨੂੰ ਬੁਲਾਇਆ ਪੁੱਛਗਿੱਛ ਵਾਸਤੇ?
ਅਸੀਂ ਸਾਰਿਆਂ ਨੂੰ, ਜਿਹਦੇ ਨਾਲ ਵੀ ਇਹਦਾ ਕੰਟੈਕਟ ਹੈ ਜੀ, ਸਾਰਿਆਂ ਨੂੰ ਅਸੀਂ
ਦੁਬਈ ਕਨੈਕਸ਼ਨ।